ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅੱਜ ਵਿਚਾਰ ਕਰਦੇ ਹਾਂ ਬਾਣੀ ਨਾਮ ਸਿਮਰਨ ਭਜਨ ਬੰਦਗੀ ਦੀ। ਕਈ ਵਾਰ ਬੰਦੇ ਦੇ ਮਨ ਵਿੱਚ ਹੁੰਦਾ ਨਾ ਕਿ ਮੈਂ ਨਿਤਨੇਮ ਛੱਡਤਾ, ਮੈਂ ਨਾਮ ਸਿਮਰਨ ਛੱਡਤਾ, ਵਾਹਿਗੁਰੂ ਦਾ ਭਜਨ ਛੱਡਤਾ, ਮੂਲ ਮੰਤਰ, ਚੌਪਈ ਸਾਹਿਬ ਜਾਂ ਕੋਈ ਵੀ ਬਾਣੀ ਜਾਂ ਗੁਰੂ ਘਰ ਸੇਵਾ ਛੱਡਤੀ, ਵੀ ਵਾਹਿਗੁਰੂ ਨਾਲ ਦੂਰ ਹੋ ਗਏ ਆਪਾਂ। ਤੇ ਉਹ ਮਨ ਵਿੱਚ ਲੈ ਕੇ ਬਹਿ ਜਾਂਦਾ, ਅੱਜ ਉਦਾਸ ਹੋ ਗਿਆ, ਕੱਲ੍ਹ ਨੂੰ ਹੋਰ ਉਦਾਸ ਹੋ ਗਿਆ, ਪਰਸੋਂ ਨੂੰ ਹੋਰ ਉਦਾਸ ਹੋ ਗਿਆ, ਦਸ ਦਿਨਾਂ ਨੂੰ ਹੋਰ ਉਦਾਸ ਹੋ ਗਿਆ। ਹੌਲੀ ਹੌਲੀ ਇਹਦਾ ਉਦਾਸੀ ਹੈ ਜਿਹੜੀ ਮਹੀਨਿਆਂ ਤੱਕ ਚਲੀ ਜਾਂਦੀ ਹੈ, ਮਹੀਨਿਆਂ ਤੋਂ ਸਾਲਾਂ ਤੱਕ, ਸਾਲਾਂ ਤੋਂ ਸਾਰੀ ਜ਼ਿੰਦਗੀ 'ਚ ਚਲੀ ਜਾਂਦੀ ਹੈ ਉਦਾਸੀ। ਕਿਉਂ? ਵਿਛੋੜਾ। ਸਾਡੇ ਭਾਵੇਂ ਸਰੀਰ ਨੂੰ, ਵਾਹਿਗੁਰੂ ਮਨ ਨੂੰ ਨਹੀਂ ਪਤਾ ਲੱਗਦਾ, ਜਿਹੜੀ ਆਤਮਾ ਹੈ ਨਾ, ਆਤਮਾ ਦਾ ਭੋਜਨ ਹੈ ਜਿਹੜਾ, ਉਹ ਨਾਮ ਸਿਮਰਨ ਹੈ, ਉਹ ਉਦਾਸ ਹੋਣ ਲੱਗ ਜਾਂਦੀ ਹੈ। ਜੇ ਤੁਸੀਂ ਸੰਗਤ ਜੀ ਸਿਮਰਨ ਛੱਡ ਵੀ ਦਿੱਤਾ ਨਾ, ਬਿਲਕੁਲ ਨਹੀਂ ਤੁਸੀਂ ਸਿਮਰਨ ਕਰਦੇ, ਕੋਈ ਗੱਲ ਨਹੀਂ, ਤੁਸੀਂ ਇਹਦੀ ਤੁਲਨਾ ਕਰਕੇ ਦੇਖੋ, ਤੇ ਤੁਲਨਾ ਕਰਕੇ ਦੇਖੋ ਕਿ ਤੁਸੀਂ ਮਾਤਾ ਪਿਤਾ ਦੇ ਨਾਲ ਰੁੱਸਦੇ ਨਹੀਂ? ਕੀ ਤੁਸੀਂ ਆਪਣੇ ਪੁੱਤਰਾਂ ਧੀਆਂ ਦੇ ਨਾਲ ਰੁੱਸਦੇ ਨਹੀਂ? ਕੀ ਤੁਸੀਂ ਆਪਣੀਆਂ ਰਿਸ਼ਤੇਦਾਰੀਆਂ 'ਚ ਮਾਮੇ, ਨਾਨਕਿਆਂ ਜਾਂ ਜੋ ਵੀ ਰਿਸ਼ਤੇਦਾਰੀਆਂ ਨੇ, ਵਿਆਹੇ ਹੋਏ ਬੰਦੇ ਸਹੁਰਿਆਂ ਦੇ ਨਾਲ ਰੁੱਸਦੇ ਨਹੀਂ? ਆਖਰ ਨੂੰ ਆਪਾਂ ਪਤਾ ਕੀ ਸੋਚਦੇ ਹਾਂ, ਜੇ ਮਾਂ ਪਿਓ ਆਪਾਂ ਨੂੰ ਕਈ ਵਾਰੀ ਆਪਾਂ ਨੂੰ ਲੱਗਦਾ ਕਿ ਮਾਂ ਪਿਓ ਸਾਡੀ ਕਦਰ ਨਹੀਂ ਕਰਦੇ ਜਾਂ ਜਾਣੀ ਕਿ ਮੈਨੂੰ ਸਮਝਦੇ ਨਹੀਂ ਕੁਛ, ਮੈਨੂੰ ਤਾਂ ਬੰਦਾ ਹੀ ਨਹੀਂ ਸਮਝਦੇ ਹੈਗੇ। ਪਰ ਆਪਾਂ ਮਾਂ ਪਿਓ ਨਾਲ ਰਸ ਰੁੱਸ ਜਾਂਦੇ ਹਾਂ। ਕਿੰਨੇ ਦਿਨ ਰੁੱਸਦੇ ਹਾਂ? ਦਸ ਦਿਨ, ਪੰਜ ਦਿਨ, ਵੀਹ ਦਿਨ। ਫਿਰ ਉਸ ਤੋਂ ਬਾਅਦ ਆਪਣੇ ਅੰਦਰ ਨਾ ਇੱਕ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਕਿਤੇ ਇਸ ਤਰ੍ਹਾਂ ਦਾ ਆਪਾਂ ਨੂੰ ਕੋਈ ਬੰਦਾ ਮਿਲਦਾ ਜਾਂ ਕੋਈ ਕਹਾਣੀ ਮਿਲਦੀ ਹੈ ਜਾਂ ਕੋਈ ਕਥਾ ਮਿਲਦੀ ਹੈ ਜਾਂ ਕੋਈ ਵੈਸੇ ਹੀ ਵਿਚਾਰ ਆਪਣੇ ਮਨ ਦੇ ਵਿੱਚ ਆ ਜਾਂਦਾ। ਆਪਾਂ ਪਤਾ ਕੀ ਸੋਚਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਆਪਣਾ ਮਾਂ ਪਿਓ ਹੈ, ਮਾਂ ਪਿਓ ਤਾਂ ਵੱਡੇ ਹੀ ਹੁੰਦੇ ਨੇ। ਜਾਂ ਆਪਣਾ ਮਿੱਤਰ ਮਿਲਦਾ ਵੀ ਉਹ ਵੀ ਰੁੱਸ ਗਿਆ ਸੀ, ਬਾਅਦ ਦੇ ਵਿੱਚ ਉਹਨੇ ਕਿਹਾ ਵੀ ਮਾਂ ਪਿਓ ਬਿਨਾਂ ਨਹੀਂ ਸਰਦਾ, ਮਰਨ ਤੋਂ ਬਾਅਦ ਮਾਂ ਪਿਓ ਯਾਦ ਆਉਂਦਾ। ਅਤੇ ਇਹ ਕੁਛ ਦਿਨ ਨੇ ਉਹਨਾਂ ਦੇ ਰੁੱਸਾ ਅਤੇ ਗੁੱਸਾ ਅਤੇ ਵਿਛੋੜਾ ਵੀ ਇੱਕ ਜ਼ਿੰਦਗੀ ਦਾ ਹਿੱਸਾ ਹੈ। ਜਿਵੇਂ ਪਾਣੀ ਪੀਣਾ ਹੋਰ ਹੋਰ ਚੀਜ਼ ਹੈ, ਪਰ ਪਾਣੀ ਦੀ ਪਿਆਸ ਸਰੀਰ ਦੀ ਅਤੇ ਪਾਣੀ ਦਾ ਵਿਛੋੜਾ ਹੈ। ਪਾਣੀ ਦੀ ਪਿਆਸ ਸਰੀਰ ਦਾ ਅਤੇ ਪਾਣੀ ਦਾ ਵਿਛੋੜਾ ਹੈ। ਜਦੋਂ ਸਾਡੇ ਸਰੀਰ ਨੂੰ ਪਾਣੀ ਦੀ ਤੇਹ ਲੱਗਦੀ ਹੈ, ਪਿਆਸ ਲੱਗਦੀ ਹੈ, ਉਹ ਸਰੀਰਕ ਪਾਣੀ ਅਤੇ ਸਰੀਰ ਦਾ ਵਿਛੋੜਾ ਹੈ।
ਇਸ ਤਰ੍ਹਾਂ ਹੀ ਸੰਗਤ ਜੀ, ਮਿੱਠਾ ਹੈ ਭੋਜਨ ਹੈ, ਉਹ ਭੁੱਖ ਭੋਜਨ ਦਾ ਵਿਛੋੜਾ ਹੈ। ਇਸ ਤਰ੍ਹਾਂ ਹੀ ਸੰਗਤ ਜੀ ਵਿਛੋੜਾ ਪਿਆ ਹੋਇਆ ਪੈ- ਪੈਂਦਾ ਹੁੰਦਾ ਹੈ। ਪਰ ਪਤਾ ਕੀ ਗੱਲ ਹੈ, ਅਸੀਂ ਨਾ ਤਾਂ ਵਾਹਿਗੁਰੂ ਨੂੰ ਮਿੱਤਰ ਸਮਝਦੇ ਹਾਂ ਅਤੇ ਨਾ ਹੀ ਅਸੀਂ ਵਾਹਿਗੁਰੂ ਨੂੰ ਮਾਤਾ ਪਿਤਾ ਸਮਝਦੇ ਹਾਂ। ਅਸੀਂ ਮਾਤਾ ਪਿਤਾ ਨਾਲ ਵੀ ਛੋਟਾ ਸਮਝਦੇ ਹਾਂ। ਜੇ ਅਸੀਂ ਸੋਚੀਏ ਨਾ ਕਿ ਮਾਤਾ ਪਿਤਾ ਨਾਲ ਰੁੱਸ ਕੇ ਰੁੱਸ ਜਾਂਦੇ ਹਾਂ, ਬਹੁਤ ਸਾਰੀ ਦੁਨੀਆ ਰੁੱਸਦੀ ਹੈ ਸਾਲ ਵਿੱਚ ਦੋ ਦੋ ਵਾਰੀ, ਚਾਰ ਚਾਰ ਵਾਰੀ, ਪਰ ਆਪਾਂ ਫਿਰ ਆਪਣੇ ਆਪ ਹੀ ਸੋਚ ਲੈਂਦੇ ਹਾਂ ਕਿ ਚਲੋ ਮਾਤਾ ਪਿਤਾ ਬਿਨਾਂ ਸਾਰਾ ਨਹੀਂ ਕਰਦਾ, ਮੈਂ ਉਹ ਮੈਂ ਉਹਨਾਂ ਦਾ ਬੱਚਾ ਹਾਂ, ਮੈਂ ਉਹਨਾਂ ਦੀ ਅੰਤਾ ਔਲਾਦ ਹਾਂ, ਸੰਤਾਨ ਹਾਂ, ਪੁੱਤਰ ਹਾਂ, ਮੈਂ ਧੀ ਹਾਂ, ਪਰ ਮਾਤਾ ਪਿਤਾ ਉਹ ਮੇਰੇ ਮਾਤਾ ਪਿਤਾ ਨੇ, ਸਾਡਾ ਕਿਹੜਾ ਕੁਛ ਵੰਡਿਆ, ਇਹ ਰੋਸੇ ਗੋਸੇ ਚੱਲਦੇ ਰਹਿੰਦੇ ਨੇ, ਆਪਦੇ ਮਨ ਵਿੱਚ ਆਪ ਹੀ ਸਮਝਾ ਲੈਂਦੇ ਹਾਂ। ਇਸ ਤਰ੍ਹਾਂ ਘੱਟੋ ਘੱਟ ਅਕਾਲ ਪੁਰਖ ਵਾਹਿਗੁਰੂ ਦਾ ਜੇ ਤੁਸੀਂ ਸਿਮਰਨ ਛੱਡਤਾ, ਜਪਜੀ ਸਾਹਿਬ ਛੱਡਤਾ, ਚੌਪਈ ਸਾਹਿਬ, ਮੂਲ ਮੰਤਰ, ਅੰਮ੍ਰਿਤ ਵੇਲਾ ਛੱਡਤਾ, ਕੋਈ ਗੱਲ ਨਹੀਂ, ਦਸ ਦਿਨ ਮਸਤ ਰਹੋ, ਫਿਰ ਤੁਹਾਨੂੰ ਪਿਆਰ ਜਾਗੇਗਾ ਅੰਦਰੋਂ ਵੀ ਮਹਾਰਾਜ ਬਿਨਾਂ ਸਰਦਾ ਨਹੀਂ ਹੈਗਾ। ਫਿਰ ਫਿਰ ਜਾਓ, ਮਹਾਰਾਜ ਜੇ ਮਾਤਾ ਪਿਤਾ ਨਾਲ ਮੈਂ ਲੜ ਪੈਣਾ, ਤੁਹਾਡੇ ਨਾਲ ਵੀ ਲੜ ਪੈਣਾ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਨਹੀਂ ਪਤਾ, ਮੈਂ ਤਾਂ ਤੁਹਾਡੇ ਬਿਨਾਂ ਸਰਦਾ ਨਹੀਂ, ਮੈਂ ਤਾਂ ਦੁਬਾਰੇ ਜਪਜੀ ਸਾਹਿਬ ਪੜ੍ਹਨਾ, ਮੈਂ ਤਾਂ ਮੂਲ ਮੰਤਰ ਕਰਨਾ। ਘੱਟੋ ਘੱਟ ਸੰਸਾਰੀ ਰਿਸ਼ਤਿਆਂ ਵਰਗਾ ਤਾਂ ਵਾਹਿਗੁਰੂ ਨੂੰ ਜ਼ਰੂਰ ਸਮਝੋ, ਤੁਹਾਡੇ ਅੰਦਰ ਨਾਮ ਦਾ ਕਿਣਕਾ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।